ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵਿਚਾਰੇ ਮਾਤੜ ਬੰਦੇ ਨੇ ਗੈਂਗਸਟਰਾਂ ਪਿੱਛੇ ਲੱਗ ਕੇ ਆਪਦਾ ਝੁੱਗਾ ਚੌੜ ਕਰਾ ਲਿਆ। ਆਹ ਮੂੰਹ ਬੰਨ੍ਹੀ ਖੜਾ ਬੰਦਾ ਚੰਗੀ ਭਲੀ ਦਿਹਾੜੀ ਕਰਦਾ ਸੀ ਤੇ ਆਪਦੇ ਜਵਾਕ ਪਾਲਦਾ ਸੀ। ਇਹਦੀ ਮਾੜੀ ਕਿਸਮਤ, ਇੱਕ ਦਿਨ ਸ਼ਾਮ ਨੂੰ ਚਾਰ ਪੰਜ ਬਦਮਾਸ਼ਾਂ ਨਾਲ ਪੈਗ ਲਾਉਣ ਲੱਗ ਪਿਆ ਤੇ ਬਦਮਾਸ਼ ਕਹਿੰਦੇ, ਤੂੰ ਐਵੇਂ ਸਾਰੀ ਦਿਹਾੜੀ ਖਪਦਾ, ਇਹਦੇ ਨਾਲੋਂ ਤਾਂ ਕਿਸੇ ਅਮੀਰ ਬੰਦੇ ਨੂੰ ਫੋਨ ਲਾ ਕੇ ਧਮਕੀ ਦੇ ਦੇ, ਉਹ ਡਰਦਾ ਤੈਨੂੰ ਮੂੰਹੋਂ ਮੰਗੇ ਪੈਸੇ ਦੇ ਦੂਗਾ। ਕਹਿੰਦੇ, ਅਸੀਂ ਸਾਰੇ ਇਹੀ ਕਿੱਤਾ ਕਰਦੇ ਆਂ। ਇਹ ਵਿਚਾਰੇ ਭਗਤ ਨੂੰ ਗੱਲ ਜਚ ਗਈ ਤੇ ਤੜਕੇ ਜਿਨ੍ਹਾਂ ਸੇਠਾਂ ਕੋਲ ਕੰਮ ਕਰਦਾ ਸੀ, ਉਹਨਾਂ ਤੋਂ ਚੰਡੀਗੜ੍ਹ ਦੇ ਇੱਕ ਚੰਗੇ ਸੁਨਿਆਰੇ ਦਾ ਨੰਬਰ ਲੈ ਲਿਆ ਤੇ ਉਹਨਾਂ ਨੂੰ ਫੋਨ ਲਾ ਕੇ ਕਹਿੰਦਾ, ਮੈਂ ਬਦਮਾਸ਼ ਭਾਜੀ ਬੋਲਦਾ ਜਾਂ, ਤਾਂ 10 ਲੱਖ ਰੁਪਇਆ ਦੇ ਦਿਓ, ਨਹੀਂ ਤਾਂ ਦੁਨੀਆ ਤੋਂ ਨਾਮ ਨਿਸ਼ਾਨ ਖਤਮ ਕਰ ਦੂੰਗਾ। ਫੋਨ ਕੱਟ ਕੇ ਅਜੇ ਰੋਟੀ ਦੀ ਬੁਰਕੀ ਤੋੜੀ ਹੀ ਸੀ, ਬਸ ਪੰਜਾਬ ਪੁਲਿਸ ਨੇ ਆ ਕੇ ਬੂਹਾ ਖੜਕਾ ਦਿੱਤਾ ਤੇ ਲੱਤਾਂ ਬਾਹਾਂ ਤੋਂ ਫੜ ਕੇ ਗੱਡੀ 'ਚ ਸੁੱਟ ਲਿਆ। ਗੱਡੀ 'ਚ ਬੈਠਾ ਰੋਂਦਾ ਹੋਇਆ ਕਹਿੰਦਾ, ਬਈ ਇਹ ਤਾਂ ਦੱਸੋ ਤੁਹਾਨੂੰ ਪਤਾ ਕਿਵੇਂ ਲੱਗਿਆ? ਅੱਗੋਂ ਥਾਣੇਦਾਰ ਹੱਸਦਾ ਹੋਇਆ ਕਹਿੰਦਾ, ਓਏ ਝਾਵਿਆਂ, ਇਹੋ ਜਿਹੇ ਪੁੱਠੇ ਸਿੱਧੇ ਕੰਮ WhatsApp ਕਾਲ ਤੇ ਕਰੀਦੇ ਹੁੰਦੇ ਐ ਤੇ ਤੂੰ ਪਤੰਦਰਾ ਸੁਨਿਆਰੇ ਨੂੰ ਸਿੱਧਾ ਹੀ ਫੋਨ ਲਾ ਦਿੱਤਾ। ਅਸੀਂ ਮਿੰਟੋ ਮਿੰਟ ਹੀ ਟਰੇਸ ਕਰ ਲਿਆ। ਹੁਣ ਨਾਲੇ ਵਿਚਾਰਾ ਰੋਈ ਜਾਵੇ, ਨਾਲੇ ਕਹੀ ਜਾਵੇ, ਕਹਿੰਦਾ, ਮੈਂ ਬਦਮਾਸ਼ਾਂ ਤੋਂ ਪੂਰੀ ਗੱਲ ਕਿਉਂ ਨਾ ਸਮਝੀ।